ਦੇਖੀਏ, ਜਿਹੜਾ ਹੈਡ ਤੇ ਹੈਡ ਨੈਕ ਮੀਨਸ ਗਰਦਨ ਤੇ ਗਰਦਨ ਸਿਰ ਤੱਕ ਦਾ, ਇਹ ਸਭ ਤੋਂ ਕਾਮਨ ਕੈਂਸਰ ਹੈਗਾ, ਤੀਜਾ ਸਭ ਤੋਂ ਕਾਮਨ ਕੈਂਸਰ ਦੁਨੀਆ 'ਚ।
ਜੀ।
ਔਰ ਇਸ ਕੈਂਸਰ ਦੇ ਅੰਦਰ ਸਭ ਤੋਂ ਜ਼ਿਆਦਾ ਦਿੱਕਤ ਕੀ ਹੈਗੀ ਕਿ ਮੋਰਟੈਲਿਟੀ, ਡੈਥ ਰੇਟ ਬਹੁਤ ਜ਼ਿਆਦਾ ਹੈ।
ਕੈਂਸਰ ਦੇ ਕੇਸਿਸ ਜਿਹੜੇ ਹੈਗੇ, ਤੁਹਾਨੂੰ ਜ਼ਿਆਦਾ ਪਤਾ ਹੈ, ਵੱਧਦੇ ਹੋਏ ਨਜ਼ਰ ਆ ਰਹੇ ਆ ਬਹੁਤ ਜ਼ਿਆਦਾ। ਹੁਣ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਗਏ ਆ। ਇਹਦਾ ਕਾਰਨ ਕੀ ਹੈ? ਲਾਈਫ ਸਟਾਈਲ ਦਾ ਕੋਈ ਚੇਂਜਸ ਨੇ ਜਾਂ ਅਲਕੋਹਲ ਦੀ, ਤਮਾਕੂ ਦੀ ਜਿਹੜੀ ਪ੍ਰਯੋਗ ਹੈ ਉਹ ਵੱਧਦਾ ਜਾ ਰਿਹਾ ਉਹ ਹੈ? ਕੀ ਖਾਸ ਕਾਰਨ ਕੀ ਹੈ ਜੀ?
ਪਹਿਲਾਂ ਅਸੀਂ ਦੂਜੀ ਦੀ ਗੱਲ ਕਰਦੇ ਹਾਂ। ਜਿਹੜੇ ਜ਼ਖਮ ਹੋ ਗਿਆ ਜੀਭ ਤੇ, ਦਰਦ ਹੋ ਰਹੀ ਹੈ, ਠੰਡਾ ਪਾਣੀ ਗਰਮ ਪਾਣੀ ਲੱਗ ਰਿਹਾ ਹੈ, ਉਹ ਵੱਧਦਾ ਜਾ ਰਿਹਾ ਹੈ, ਅਸੀਂ ਉਹਨੂੰ ਇਗਨੋਰ ਕਰੀ ਜਾਂਦੇ ਹਾਂ, ਉਹ ਇੱਕ ਕੈਂਸਰ ਹੋ ਸਕਦਾ ਹੈ ਔਰ ਇਹ ਕੈਂਸਰ ਠੀਕ ਹੋਣ ਵਾਲੇ ਕੈਂਸਰ ਹੈਗੇ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਦੀ ਜੇਕਰ ਗੱਲ ਕਰ ਲਈਏ, ਲੋਕ ਖਾਣ ਪੀਣ ਦੇ ਵਿੱਚ ਇਸ ਤਰ੍ਹਾਂ ਉਲਝੇ ਹੋਏ ਨੇ ਕਿ ਬਹੁਤ ਸਾਰੀਆਂ ਬਿਮਾਰੀਆਂ ਖਾਣ ਪੀਣ ਦੇ ਨਾਲ ਹੁੰਦੀਆਂ ਨੇ ਤੇ ਉਹਨਾਂ ਦਾ ਕਈ ਵਾਰ ਪਤਾ ਵੀ ਲੇਟ ਲੱਗਦਾ ਹੈ। ਸਭ ਤੋਂ ਭਿਅੰਕਰ ਬਿਮਾਰੀ ਕਹਿ ਲਈਏ ਕੈਂਸਰ ਨੂੰ ਕਿਹਾ ਜਾ ਰਿਹਾ ਹੈ ਤੇ ਇਸ ਨੂੰ ਬਹੁਤ ਸਾਰੇ ਲੋਕ ਕਹਿੰਦੇ ਕਿ ਲਾ ਇਲਾਜ ਬਿਮਾਰੀ ਹੈ, ਇਸ ਦਾ ਕੋਈ ਇਲਾਜ ਨਹੀਂ ਹੈ। ਪਰ ਅੱਜ ਸਾਇੰਸ ਨੇ ਇੰਨੀ ਤਰੱਕੀ ਕਰ ਲਿੱਤੀ ਹੈ ਕਿ ਹਰ ਚੀਜ਼ ਦਾ ਇਲਾਜ ਸੰਭਵ ਹੋ ਚੁੱਕਿਆ ਹੈ। ਉੱਥੇ ਹੀ ਈਐਨਟੀ ਦੀ ਗੱਲ ਕਰ ਲਈਏ ਤਾਂ ਈਐਨਟੀ ਦੇ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ। ਇਹ ਸਰੀਰ ਦੇ ਜ਼ਰੂਰੀ ਅੰਗ ਨੇ, ਪਰ ਇਹ ਅੰਗ ਛੋਟੇ ਹੋਣ ਕਰਕੇ ਇਹਨਾਂ ਦੀ ਸਮੱਸਿਆ ਛੇਤੀ ਪਕੜ ਦੇ ਵਿੱਚ ਨਹੀਂ ਆਉਂਦੀ। ਜਦੋਂ ਬੰਦਾ ਲੇਟ ਹੋ ਜਾਂਦਾ ਹੈ ਤੇ ਫਿਰ ਦਿੱਕਤ ਵੀ ਵੱਧ ਜਾਂਦੀ ਹੈ। ਪਰ ਅੱਜ ਸਾਇੰਸ ਇੰਨੀ ਤਰੱਕੀ ਕਰ ਚੁੱਕਿਆ ਹੈ ਕਿ ਸਾਡੇ ਨਾਲ ਇਸ ਵਕਤ ਫੋਰਟਿਸ ਦੇ ਡਾਕਟਰ ਮੌਜੂਦ ਨੇ, ਜਿਹੜੇ ਰੋਬੋਟਿਕ ਤਰੀਕੇ ਦੇ ਨਾਲ ਇਹ ਸਾਰੀਆਂ ਬਿਮਾਰੀਆਂ ਨੂੰ ਡਾਇਗਨੋਜ਼ ਵੀ ਕਰਦੇ ਆ ਤੇ ਇਹਨਾਂ ਦਾ ਇਲਾਜ ਵੀ ਕਰ ਲੈਂਦੇ ਆ ਕਰਦੇ ਆ। ਬਹੁਤ ਬਹੁਤ ਸਵਾਗਤ ਹੈ sir.
Thank you.
Sir, ENT ਦੀ ਆਪਾਂ ਗੱਲ ਕਰ ਰਹੇ ਹਾਂ ਅੱਜ। ਈਐਨਟੀ ਦੇ ਵਿੱਚ ਅ, ਜਿਸ ਤਰ੍ਹਾਂ ਕਿ ਗੱਲ ਕਰ ਲਈਏ ਨੱਕ ਦੀ, ਗਲੇ ਦੀ, ਕੰਨ ਦੀ, ਆਮ ਕਰਕੇ ਲੋਕ ਸੋਚਦੇ ਆ ਕਿ ਨਾਰਮਲ ਚੀਜ਼ ਹੈ, ਇਹ ਤੋਂ ਬਹੁਤ ਭਿਅੰਕਰ ਬਿਮਾਰੀ ਨਹੀਂ ਹੁੰਦੀ। ਪਰ ਜਿਸ ਤਰ੍ਹਾਂ ਹੁਣ ਤੁਸੀਂ ਦੇ ਰਹੇ ਸੀ, ਇਹਦੇ 'ਚ ਫਾਈਲ ਦੇ ਦੱਸ ਰਹੇ ਸੀਗੇ, ਉਹ ਤਾਂ ਲੱਗਦਾ ਵੀ ਬਹੁਤ ਭਿਅੰਕਰ ਬਿਮਾਰੀਆਂ ਨੇ।
ਦੇਖੀਏ, ਜਿਹੜਾ ਹੈਡ ਤੇ ਹੈਡ ਨੈਕ ਮੀਨਸ ਗਰਦਨ ਤੇ ਗਰਦਨ ਸਿਰ ਤੱਕ ਦਾ, ਇਹ ਸਭ ਤੋਂ ਕਾਮਨ ਕੈਂਸਰ ਹੈਗਾ, ਤੀਜਾ ਸਭ ਤੋਂ ਕਾਮਨ ਕੈਂਸਰ ਦੁਨੀਆ 'ਚ।
ਜੀ।
ਔਰ ਇਸ ਕੈਂਸਰ ਦੇ ਅੰਦਰ ਸਭ ਤੋਂ ਜ਼ਿਆਦਾ ਦਿੱਕਤ ਕੀ ਹੈਗੀ ਕਿ ਮੋਰਟੈਲਿਟੀ, ਡੈਥ ਰੇਟ ਬਹੁਤ ਜ਼ਿਆਦਾ ਹੈ।
ਅੱਛਾ।
ਆਪਾਂ ਇਹਨਾਂ ਨੂੰ ਦੋ ਚ ਡਿਵਾਈਡ ਕਰਕੇ ਗੱਲ ਕਰਾਂਗੇ। ਇੱਕ ਉਹ ਕੈਂਸਰ ਜਿਹਦਾ ਪਤਾ ਨਹੀਂ ਲੱਗਦਾ, ਇੱਕ ਹੈ ਜਿਹਦਾ ਪਤਾ ਲੱਗਣ ਦੇ ਬਾਅਦ ਵੀ ਅਸੀਂ ਇਗਨੋਰ ਕਰਦੇ ਹਾਂ। ਪਹਿਲਾਂ ਅਸੀਂ ਦੂਜੀ ਦੀ ਗੱਲ ਕਰਦੇ ਹਾਂ।
ਜੀ।
ਜਿਹੜੇ ਜ਼ਖਮ ਹੋ ਗਿਆ ਜੀਭ ਤੇ, ਦਰਦ ਹੋ ਰਹੀ ਹੈ, ਠੰਡਾ ਪਾਣੀ ਗਰਮ ਪਾਣੀ ਲੱਗ ਰਿਹਾ ਹੈ, ਉਹ ਵੱਧਦਾ ਜਾ ਰਿਹਾ ਹੈ, ਅਸੀਂ ਉਹਨੂੰ ਇਗਨੋਰ ਕਰੀ ਜਾਂਦੇ ਹਾਂ, ਉਹ ਇੱਕ ਕੈਂਸਰ ਹੋ ਸਕਦਾ ਹੈ। ਔਰ ਇਹ ਕੈਂਸਰ ਠੀਕ ਹੋਣ ਵਾਲੇ ਕੈਂਸਰ ਹੈਗੇ, ਜਿਹਦੇ ਸਰਜਰੀ ਜਾਂ ਰੇਡੀਏਸ਼ਨ ਜਾਂ ਕੀਮੋ ਨਾਲ ਬਿਲਕੁਲ ਠੀਕ ਹੋ ਸਕਦੇ ਆ। ਸਾਡੀ ਮੁਸ਼ਕਿਲ ਕੀ ਹੈਗੀ, ਅਸੀਂ ਉਹਨੂੰ ਪਾਲਦੇ ਰਹਿੰਦੇ ਹਾਂ ਜਦ ਤੱਕ ਇਨ ਆਪਰੇਟੇਬਲ ਨਾ ਆਪਰੇਬਲ ਨਾ ਹੋ ਜਾਏ। ਕਈ ਵਾਰੀ ਗਰਦਨ ਦੇ ਅੰਦਰ ਸਵੈਲਿੰਗਸ ਆ ਜਾਂਦੀਆਂ, ਉਹ ਕੈਂਸਰ ਹੋ ਸਕਦੀਆਂ, ਅਸੀਂ ਉਹਨੂੰ ਇਗਨੋਰ ਨਹੀਂ ਕਰ ਸਕਦੇ ਜਦ ਤੱਕ ਅਸੀਂ ਉਹਨੂੰ ਦੇਖਾਂ। ਦੂਜੀ ਗੱਲ ਹੈ ਕਿ ਜਿਹਦੇ ਫੂਡ ਪਾਈਪ ਦਾ ਕੈਂਸਰ, ਸਾਹ ਲੈਣ ਦੀ ਪਾਈਪ ਦਾ ਕੈਂਸਰ, ਨੋਜ਼ ਐਂਡ ਪੈਰਾਨੇਜ਼ਲ ਦੇ, ਇਹਨਾਂ 'ਚ ਯੂਜੂਅਲੀ ਸਿੰਪਟਮ ਲੇਟ ਆਉਂਦੇ ਆ। ਇਨੀਸ਼ੀਅਲ ਸਿੰਪਟਮ ਕੀ ਹੋਏਗਾ ਕਿ ਸਰ, ਖਾਣਾ ਖਾਣ 'ਚ ਦਿੱਕਤ ਹੋ ਰਹੀ ਹੈ। ਜਦ ਮੈਂ ਖਾਣਾ ਖਾਣਾ ਤੇ ਮੈਨੂੰ ਬੁਰਕੀ ਫਸਦੀ ਹੈ ਕਦੇ ਕਦੇ, ਮੈਂ ਪਾਣੀ ਪੀ ਲੈਣਾ, ਠੀਕ ਹੋ ਜਾਂਦੀ ਹੈ। ਮੈਂ ਕਦੇ ਤੇਜ਼ ਚੱਲਦਾ, ਮੈਨੂੰ ਸਾਹ ਚੜਦਾ ਔਰ ਛਾਤੀ ਮੇਰੀ ਠੀਕ ਹੈ। ਇਹ ਸਿੰਪਟਮਸ ਵੀ ਕੈਂਸਰ ਨਾਲ ਲਿੰਕ ਹੋ ਸਕਦੇ ਆ, ਜੋ ਯੂਜੂਅਲੀ ਲੇਟ ਆਉਂਦੇ ਆ ਔਰ ਇਹਨਾਂ ਦੇ ਅੰਦਰ ਪ੍ਰੋਗਨੋਸਿਸ ਥੋੜੀ ਘੱਟ ਹੁੰਦੀ ਹੈ। ਤੀਜੇ ਕੈਂਸਰ ਹੈਗੇ ਜੋ ਅੱਖਾਂ ਦੇ ਆਸ-ਪਾਸ ਸਾਈਨਸਿਸ ਹੁੰਦੇ ਆ। ਇਹਨਾਂ ਦੇ ਇਹਨਾਂ ਦੀ ਦਿੱਕਤ ਕੀ ਹੁੰਦੀ ਹੈ ਕਿ ਜਾਂ ਤਾਂ ਇਹ ਅੱਖ ਨੂੰ ਇਨਵੋਲਵ ਕਰਦੇ ਆ, ਉਸ ਵਕਤ ਪੇਸ਼ੈਂਟ ਜਦ ਆਉਂਦਾ, it is very much advanced, ਜਾਂ ਇਹ ਕੈਂਸਰ ਬ੍ਰੇਨ ਦੀ ਤਰਫ ਸਪਰੈਡ ਹੋਣਗੇ। ਜਿਹੜੀ ਬੋਨ ਹੈਗੀ ਬ੍ਰੇਨ ਤੇ ਸਾਈਨਸਿਸ ਦੇ ਵਿੱਚ, ਇਹ ਡੇਢ ਤੋਂ ਦੋ ਮਿਲੀਮੀਟਰ ਹੁੰਦੀ ਹੈ ਔਰ ਕਿਸੇ ਵੀ ਕੈਂਸਰ ਨੂੰ ਇਹਨੂੰ ਇਰੋਡ ਕਰਨ ਚ ਪੰਦਰਾਂ ਦਿਨ ਤੋਂ ਲੈ ਕੇ ਮਹੀਨਾ ਲੱਗਦਾ। ਸੋ ਉਸ ਤੇ ਪਹਿਲਾਂ ਦੇ ਸਿੰਪਟਮ ਕਿ ਸਾਹ ਨਹੀਂ ਆ ਰਿਹਾ, ਪੇਨ ਰਹਿ ਰਹੀ ਹੈ ਜਾਂ ਹਾਈਪੋਸੈਂਸਿਟਿਵ ਫੇਸ, ਕਿ ਕੋਈ ਹੱਥ ਲਾਉਂਦੇ ਪਤਾ ਨਹੀਂ ਲੱਗ ਰਿਹਾ, ਇਹ ਸਾਰੇ ਉਹ ਸਿੰਪਟਮ ਹੈ ਜਿਹੜੇ ਕੈਂਸਰ ਨੂੰ ਡਾਇਰੈਕਟ ਕਰਦੇ ਨੇ।
ਜੀ, ਅ, ਤੁਸੀਂ ਰੋਬੋਟਿਕ ਗੱਲ ਕਰ ਰਹੇ ਸੀ ਕਿ ਰੋਬੋਟ ਦੇ ਨਾਲ ਸਾਰਾ ਕੁਝ ਹੋ ਰਿਹਾ ਔਰ ਤੁਸੀਂ ਉਹਨੂੰ ਦਿਖਾ ਵੀ ਰਹੇ ਹੋ। ਉਹ ਕਿੰਨਾ ਕੁ ਪੋਸੀਬਲ ਹੈ ਤੇ ਕਿੰਨਾ ਕੁ ਕਾਰਗਰ ਸਾਬਿਤ ਹੁੰਦਾ?
ਸਰ, ਰੋਬੋਟਿਕ ਦੀ ਇੰਡੀਕੇਸ਼ਨ ਸਟੇਜ ਵਨ ਟੂ ਕੈਂਸਰ ਹੈ। ਸਟੇਜ ਥ੍ਰੀ ਫੋਰ, ਅੱਜ ਗੱਲ ਹੋ ਰਹੀ ਸਟੇਜ ਫੋਰ ਦੀ, ਉੱਥੇ ਰੋਬੋਟਿਕ ਕੁਝ ਨਹੀਂ ਕਰੇਗਾ। ਇਹ ਰੋਬੋਟਿਕ ਪੈਸਿਵ ਰੋਬੋਟ ਹੈ, it is not an active robot. Robot operate ਨਹੀਂ ਕਰ ਰਿਹਾ। ਰੋਬੋਟਿਕ ਦਾ ਫਾਇਦਾ ਕੀ ਹੈ ਕਿ ਜੋ ਇਨਐਕਸੈਸਿਬਲ ਏਰੀਆ, ਜਿੱਥੇ ਹਿਊਮਨ ਅਪਰੋਚ ਨਹੀਂ ਹੋ ਰਹੀ, ਇਹ ਉੱਥੋਂ ਜਾ ਕੇ ਵੀ ਚੀਜ਼ ਨੂੰ ਕੱਢ ਲੇਗਾ। ਔਰ ਦੂਜਾ ਫਾਇਦਾ ਹੈ ਕਿ ਸਾਡੇ ਦੋ ਹੱਥ, ਦੋ ਪੈਰ, ਚਾਰ ਸਾਨੂੰ ਰੋਬੋਟਿਕ ਆਰਮਸ ਮਿਲ ਗਈਆਂ, ਜਿਹਦਾ ਰਾਹੀਂ ਅਸੀਂ ਕੰਮ ਕਰ ਸਕਦੇ ਹਾਂ। Robot the as on today oral cavity and larynx ਬਹੁਤ ਅੱਛਾ ਰੋਲ ਹੈ। ਟੰਗ, ਬੇਸ ਆਫ ਟੰਗ, ਜਿੱਥੇ ਤੱਕ ਸਰਜਰੀ ਬਹੁਤ ਮੁਸ਼ਕਿਲ ਹੈ, ਥਾਇਰਾਇਡ ਕੈਂਸਰਸ ਦੀ, ਲੈਰਿੰਜਲ ਸੁਪਰਾਗਲੋਟਿਕ ਕੈਂਸਰਸ, ਇਹ ਰੋਬੋਟ ਨਾਲ ਕੀਤੇ ਜਾ ਸਕਦੇ ਨੇ। ਕਿੰਤੂ ਜੋ ਸਾਈਨਸਿਸ ਦੇ, ਸਕਲ ਬੇਸ ਦੇ ਕੈਂਸਰ ਹੈ, ਹਲੇ ਇਹ ਰੋਬੋਟ ਫਿਜ਼ੀਬਲ ਨਹੀਂ ਹੈ। ਇੱਕ ਰੋਬੋਟ ਦੀ ਰਿਸਰਚ ਹੋਈ ਹੈ ਜੋ ਸਿੰਗਲ ਆਰਮ ਰੋਬੋਟ ਹੈ, ਉਹ ਅੰਡਰ ਟ੍ਰਾਇਲ ਹੈਗਾ, ਹਲੇ ਹਲੇ ਮਾਰਕੀਟ 'ਚ, ਵਰਲਡ 'ਚ ਨਹੀਂ ਹੈਗਾ। ਉਸ ਦੇ ਰਾਹੀਂ ਹੋ ਸਕਦਾ ਹੈ ਕੱਲ ਨੂੰ ਇਹ ਪੋਸੀਬਲ ਹੋਏ।
ਜੀ ਡਾਕਟਰ ਸਾਹਿਬ, ਗੱਲ ਕਰ ਲਈਏ ਕਿ ਕੈਂਸਰ ਦੇ ਕੇਸਿਸ ਜਿਹੜੇ ਹੈਗੇ, ਤੁਹਾਨੂੰ ਜ਼ਿਆਦਾ ਪਤਾ ਹੈ, ਵੱਧਦੇ ਹੋਏ ਨਜ਼ਰ ਆ ਰਹੇ ਆ ਬਹੁਤ ਜ਼ਿਆਦਾ। ਹੁਣ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਗਏ ਆ। ਇਹਦਾ ਕਾਰਨ ਕੀ ਹੈ? ਲਾਈਫ ਸਟਾਈਲ ਦਾ ਕੋਈ ਚੇਂਜਸ ਨੇ ਜਾਂ ਅਲਕੋਹਲ ਦੀ, ਤਮਾਕੂ ਦੀ ਜਿਹੜੀ ਪ੍ਰਯੋਗ ਹੈ ਉਹ ਵੱਧਦਾ ਜਾ ਰਿਹਾ ਉਹ ਹੈ? ਕੀ ਖਾਸ ਕਾਰਨ ਕੀ ਹੈ ਜੀ?
ਸਰ, ਅਸੀਂ ਇੱਕ ਲਾਈਨ ਕਹਿੰਦੇ ਹਾਂ, ਲਾਈਫ ਸਟਾਈਲ ਮੋਡੀਫਿਕੇਸ਼ਨ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਤੁਸੀਂ ਦੇਖੋ, ਕੋਈ ਪਾਰਟੀ ਚਲੇ ਜਾਓ, ਕੋਈ ਸ਼ਾਦੀ ਚਲੇ ਜਾਓ, ਐਲਕੋਹਲ, ਹੁੱਕਾ ਐਂਡ ਸਮੋਕਿੰਗ। ਜਬ ਤੱਕ ਅਸੀਂ ਇਹਨਾਂ ਤੇ ਕੰਟਰੋਲ ਨਹੀਂ ਕਰਾਂਗੇ, ਸਾਡਾ ਕੈਂਸਰ ਘਟੇਗਾ ਨਹੀਂ। ਸਮੋਕਿੰਗ ਇੱਕ ਬਹੁਤ ਬੜਾ ਰਿਸਕ ਫੈਕਟਰ ਹੈ ਟੋਬੈਕੋ ਇੱਕ ਅਨਦਰ ਰਿਸਕ ਫੈਕਟਰ ਹੈ।
ਜੀ।
ਸਾਡੀ ਪ੍ਰੋਬਲਮ ਹੈ ਕਿ ਸਾਡੀ ਯੰਗ ਜਨਰੇਸ਼ਨ ਦੋਨਾਂ ਨੂੰ ਕੰਬਾਈਨ ਕਰ ਰਹੀ ਹੈ ਐਂਡ ਰਿਸਕ ਫੈਕਟਰ ਜਿਹੜਾ ਦੋਨਾਂ ਨੂੰ ਲੈ ਕੇ ਤੇਤੀ ਪਰਸੈਂਟ ਇਨਕਰੀਜ਼ ਹੋ ਰਿਹਾ।
ਮਤਲਬ ਜੇਕਰ ਸ਼ਰਾਬ ਪੀਂਦੇ ਹੋਏ ਕੋਈ ਬੰਦਾ ਤਮਾਕੂ, ਮਤਲਬ ਸਿਗਰਟ ਦਾ ਇਸਤੇਮਾਲ ਕਰਦਾ ਹੈ, ਤਾਂ ਤੀਹ ਪਰਸੈਂਟ ਤੇਜ਼ੀ ਦੇ ਨਾਲ ਕੈਂਸਰ ਹੋਊਗਾ?
ਹੋਰ ਵਧੇਗਾ।
ਅੱਛਾ।
ਸੋ ਤੇਤੀ ਪਰਸੈਂਟ ਇਨਸੀਡੈਂਸ ਵੱਧ ਗਿਆ।
ਹੂੰ
ਸੋ ਜਿਹਨੂੰ ਕੈਂਸਰ ਦੇ ਚਾਂਸਸ ਘੱਟ ਸੀਗੇ, ਉਹਨੂੰ ਤੇਤੀ ਪਰਸੈਂਟ ਤਾਂ ਬਹੁਤ ਜ਼ਿਆਦਾ ਹੁੰਦਾ। So this is the problem ਔਰ ਇਹ ਯੰਗ ਜਨਰੇਸ਼ਨ ਜ਼ਿਆਦਾ ਹੋ ਗਿਆ ਟ੍ਰੈਂਡ।
ਕਿਸੇ ਪਾਰਟੀ ਚਲੇ ਜਾਓ, ਹੁੱਕਾ ਸਮੋਕਿੰਗ ਪਤਾ ਨਹੀਂ ਕਿਉਂ ਕਾਮਨ ਹੋਈ ਜਾ ਰਹੀ ਹੈ। ਸਿਗਰਟ ਬੈਨਡ ਹੈ, ਫਿਰ ਵੀ ਮਿਲੀ ਜਾਂਦੀ ਹੈ। ਸੋ ਇਹਨਾਂ ਤੇ ਸਾਨੂੰ ਚੈੱਕ ਕਰਨਾ ਪੈਣਾ। ਦੂਜੀ ਹੈ food adulteration, which is very touchy topic, and pollution, the vehicle pollution। ਇਹ ਸਭ ਕੈਂਸਰ ਪ੍ਰੋਡਿਊਸ ਕਰਦੇ ਹੈ।
ਪਾਣੀ ਵੀ ਕਾਰਨ ਹੋ ਸਕਦਾ ਜੀ?
ਅਗਰ ਇੰਪਿਓਰ ਵਾਟਰ ਹੈ, they are cancerogenic.
Sir, ਇੱਕ ਗੱਲ ਹੋਰ, ਜਦੋਂ ਤੁਹਾਡੇ ਕੋਲ ਮਰੀਜ਼ ਪਹੁੰਚਦਾ ਜਾਂ ਕਿਸੇ ਵੀ ਡਾਕਟਰ ਕੋਲ ਪਹੁੰਚਦਾ, ਉਹ ਅਕਸਰ ਦੇਖਿਆ ਜਾਂਦਾ ਉਹ ਲਾਸਟ ਸਟੇਜ ਦੇ ਉੱਤੇ ਹੁੰਦਾ। ਇਹ ਪਹਿਲੀ ਜਾਂ ਦੂਜੀ ਸਟੇਜ ਤੇ ਜਿੱਥੇ ਤੁਸੀਂ ਕਹਿੰਦੇ ਹੋ ਬੜੇ ਛੇਤੀ ਇਲਾਜ ਹੋ ਸਕਦਾ, ਉਹ ਕਿਉਂ ਨਹੀਂ ਪਤਾ ਲੱਗਦੀ ਜਾਂ ਸਿੰਪਟਮਸ ਦੀ ਅਵੇਅਰਨੈਸ ਨਹੀਂ ਹੈਗੀ ਲੋਕਾਂ 'ਚ?
ਸਾਡੇ ਨਾ ਟ੍ਰੈਂਡ ਹੈਗਾ ਜੀ ਕਿ ਇਹਨੂੰ ਛੁਪਾਈ ਜਾਓ, ਉਹ ਬੜਾ ਗੰਦਾ ਟ੍ਰੈਂਡ ਹੈ। ਦੂਜਾ, ਕਈ ਵਾਰੀ ਲੋਕ ਕਹਿੰਦੇ, ਚਲੋ ਛੋਟੀ ਜਿਹੀ ਦਿੱਕਤ ਹੈ ਜੀ, ਮੇਰੇ ਚਾਚੇ ਨੂੰ ਵੀ ਸੀ, ਕੁਛ ਨਹੀਂ ਹੈਗਾ। ਅਸੀਂ ਸਿੰਪਟਮ ਨੂੰ ਵੀ ਸੁਪਰੈਸ ਕਰ ਲੈਂਦੇ ਹਾਂ। ਅਗਰ ਸਿੰਪਟਮ ਨੂੰ ਲੈ ਕੇ ਅਸੀਂ ਅੱਗੇ ਜਾਵਾਂਗੇ, ਠੀਕ ਹੈ ਤਾਂ ਠੀਕ ਹੈਗਾ, ਕੈਂਸਰ ਦਾ ਇਲਾਜ ਹੋ ਜਾਏਗਾ। ਇਹ ਅਪਰੋਚ ਕਰਨੀ ਪੈਣੀ ਹੈ ਸਾਨੂੰ।
ਸਿੰਪਟਮਸ ਕੀ ਨੇ?
ਮੈਂ ਦੱਸਿਆ ਜੀ, ਡਿਫਿਕਲਟੀ ਇਨ ਸਵਾਲੋਇੰਗ, ਖਾਣਾ ਨਹੀਂ ਲੱਗ ਰਿਹਾ, ਸਾਹ 'ਚ ਦਿੱਕਤ ਹੈਗੀ, ਕੋਈ ਗਾਂਠ ਹੈਗੀ ਗਰਦਨ 'ਚ, ਕੋਈ ਪੇਨ ਹੈਗੀ ਟੰਗ ਤੇ, this all symptom of cancer.
ਜੀ, ਅ, ਤੁਸੀਂ ਬਲੈਕ ਫੰਗਸ ਦੀ ਗੱਲ ਕੀਤੀ ਹੈ। ਅੱਜ ਕੱਲ੍ਹ ਸਕਿਨ ਡਿਸੀਜ਼ ਬਹੁਤ ਜ਼ਿਆਦਾ ਵੱਧਦੀਆਂ, ਅਸੀਂ ਦੇਖ ਰਹੇ ਹਾਂ ਸੋਰਾਇਸਿਸ ਦੀ ਪ੍ਰੋਬਲਮ ਬਹੁਤ ਹੋ ਰਹੀ ਹੈ ਲੋਕਾਂ ਨੂੰ, ਦਾਦ ਜਿਹਨੂੰ ਕਹਿ ਦਿੰਦੇ ਆ ਉਹਦੀ ਸਮੱਸਿਆ, ਬਲੈਕ ਫੰਗਸ ਦੀ ਸਮੱਸਿਆ ਵੀ ਹੈਗੀ ਹੈ। ਇਹਦੇ ਲਈ ਵੀ ਲੋਕ ਅਵੇਅਰ ਨਹੀਂ ਹੈਗੇ। ਇਹਦੇ ਲਈ ਜ਼ਿਆਦਾਤਰ ਲੋਕ ਕੀ ਕਰਦੇ ਆ ਕਿ ਆਯੁਰਵੈਦਿਕ ਜਾਂ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਆ। ਮੈਂ ਮੰਨਦਾ ਕਿ ਆਯੁਰਵੈਦਿਕ ਦੇ ਵਿੱਚ ਵੀ ਬਹੁਤ ਸਾਰੇ ਇਲਾਜ ਸਰਲ ਹੈਗੇ ਨੇ, ਪਰ ਉਹ ਲੇਟ ਹੋ ਸਕਦੇ ਆ। ਸੋ ਕਿੱਦਾਂ ਤੁਸੀਂ ਦੇਖਦੇ ਹੋ ਜਿਹੜੀ ਬਲੈਕ ਫੰਗਸ ਕਿਉਂ ਵੱਧ ਰਹੀ ਹੈ?
ਸਰ, ਬਲੈਕ ਫੰਗਸ ਦੇ ਅੰਦਰ ਮੋਰਟੈਲਿਟੀ is very high, तीस से चालीस परसेंट बंदे मर जाते हैं।
ਅੱਛਾ।
क्योंकि ब्लैक फंगस is mucormycosis. ये यूजुअली किन को होती है? डायबिटिक पेशेंट्स, इम्यूनो कॉम्प्रोमाइज्ड, जिनको रेडिएशन लगी हो, जिनको कैंसर हो, उनको होती है। तो एक तो डिजीज़ पहले ही है, ऊपर से ब्लैक फंगस का होना, दोनों कंट्रीब्यूट करते हैं। इसके अंदर हो सकता है आयुर्वेदिक ट्रीटमेंट्स के बारे में कोई कमेंट नहीं कर पाऊंगा, पर एक अच्छा एंटी फंगल ड्रग मिलना चाहिए। जो जहाँ जहाँ ब्लैक फंगस है, उस एरिया को निकाल दिया जाता है, उसके बाद एंटी फंगल दवाइयाँ दी जाती हैं।
ਅੱਜ ਤੁਸੀਂ ਜਿਹੜੀ ਕਾਨਫਰੰਸ ਦੇ ਵਿੱਚ ਗੱਲਾਂ ਦੱਸੀਆਂ ਜਾਂ ਤੁਸੀਂ ਜਿਹੜੀ ਇੱਥੇ ਪੀਪੀਟੀ ਦਿਖਾਈ ਹੈ, ਉਸ ਨੂੰ ਦੇਖ ਕੇ ਐਂ ਲੱਗਦਾ ਵੀ ਇਲਾਜ ਖਾਸਾ ਮਹਿੰਗਾ ਹੋਊਗਾ। ਕੀ ਇਲਾਜ ਮਹਿੰਗਾ ਹੈ ਜਾਂ ਆਮ ਬੰਦੇ ਦੀ ਰੇਂਜ ਦੇ ਵਿੱਚ ਹੈ? ਕਿਉਂਕਿ ਜਿਹੜੀ ਇਹ ਸਮੱਸਿਆਵਾਂ ਨੇ, ਇਹ ਬਹੁਤ ਜ਼ਿਆਦਾ ਮੈਂ ਦੇਖਿਆ ਗਰੀਬ ਤਬਕੇ ਦੇ ਵਿੱਚ ਜ਼ਿਆਦਾ ਨੇ ਜਾਂ ਮਿਡਲ ਕਲਾਸ ਦੇ ਵਿੱਚ ਜ਼ਿਆਦਾ ਨੇ। ਕੀ ਤੁਸੀਂ ਕੀ ਦੱਸੋਗੇ ਵੀ ਕਿੰਨਾ ਕੁ ਇਲਾਜ?
नहीं, बहुत महंगा इलाज नहीं होता। काफ़ी इलाज तो ऐसे हैं जो एज ए ओ पी डी में होते हैं। तो अगर ओ पी डी में है तो पेशेंट को तो बाजार दवाई तो देखो जो रेट है वो है, वो तो बाजार बाहर से ही आएंगी। गवर्नमेंट ने काफ़ी स्कीम्स निकाली हुई हैं, काफ़ी जगह से फ्री मेडिसिन मिलती हैं। India is a country जिसे लोग बहुत सेवा करते हैं। ऐसा नहीं है कि सेवा नहीं होती। हम प्रॉब्लम ये है कि इलाज महंगे की वजह से नहीं जाते, हम उसको छुपाते हैं।
ਕੈਂਸਰ ਨੂੰ ਲੋਕ ਕੈਂਸਰ ਨੂੰ ਇੱਕ ਕਲੰਕ ਜਿਹਾ ਹੀ ਸਮਝਣ ਲੱਗ ਗਏ, ਜਦਕਿ ਇੱਕ ਬਿਮਾਰੀ ਹੈ, ਇਹਦਾ ਇਲਾਜ ਚਾਹੀਦਾ। ਜਿਵੇਂ ਏਡਸ ਦੀ ਗੱਲ ਕਰ ਲਈਏ, ਏਡਸ ਨੂੰ ਵੀ ਲੋਕ ਲੁਕਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਕੈਂਸਰ ਤਾਂ ਹੁਣ ਆਮ ਲੋਕਾਂ ਨੂੰ ਹੋਣ ਲੱਗ ਗਿਆ, ਬਹੁਤ ਜ਼ਿਆਦਾ ਹੋਣ ਲੱਗ ਗਿਆ, ਨਹੀਂ ਲੁਕਾਉਣਾ ਚਾਹੀਦਾ।
बिल्कुल नहीं लुकाना चाहिए जी। जैसे देखो, मैम रोबोट की बात कर रहे हैं। रोबोट एक ऐसा नहीं है कि बहुत कॉस्टली है। अगर हम कन्वेंशनल सर्जरी और रोबोटिक सर्जरी के पूरा कैलकुलेशन कर लें, हॉस्पिटल स्टे, दवाइयाँ, आपका दो बंदे जाएंगे, तो ये सस्ती पड़ेगी आपको, क्योंकि पेशेंट
ਤੇ ਕੋਈ ਕੈਂਪ ਵਗੈਰਾ ਵੀ ਕਰਦਾ ਤੁਹਾਡਾ ਹਸਪੀਟਲ ਜਾਂ ਤੇ ਟੀਮ ਕੋਈ ਕੈਂਪ ਵਗੈਰਾ ਵੀ ਕਰਦਾ?
हम खुद करते हैं जी।
कब कब करते हो ਜੀ?
हम साल में तीन चार कैंप्स तो पक्का करते हैं और जिसमें बिल्कुल फ्री इलाज करते हैं।
ਜੀ ਪਟਿਆਲਾ ਦੇ ਵਿੱਚ ਪਲੈਨਿੰਗ ਹੈ ਕੋਈ ਫਿਊਚਰ ਦੇ ਵਿੱਚ ਕੈਂਪ ਕਰਨ ਦੀ? ਕਿਉਂਕਿ ਅਸੀਂ ਉਹਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਜੇਕਰ ਤੁਸੀਂ ਕੋਈ ਕੈਂਪ ਕਰੋਗੇ, ਤੁਸੀਂ ਸਾਡੇ ਨਾਲ ਸੰਪਰਕ ਕਰੋਗੇ, ਅਸੀਂ ਜਨ ਜਨ ਤੱਕ ਪਹੁੰਚਾਵਾਂਗੇ ਤਾਂ ਜੋ ਲੋਕਾਂ ਨੂੰ ਉਸ ਦਾ ਫਾਇਦਾ ਮਿਲ ਸਕੇ।
मैं बिल्कुल करूंगा और मैं आपको एक दो महीने पहले एडवांस में कम्युनिकेट भी करूंगा और बिल्कुल फ्री एंड जितना खर्चा होता है, हम खुद बियर करते हैं।
जी। जी।
वो एक कंट्रीब्यूशन है सोसाइटी के लिए।
ਬਿਲਕੁਲ ਸਰ, ਸ- ਤੁਹਾਡੇ ਵਰਗੇ ਡਾਕਟਰ ਅਗਰ ਸਮਾਜ ਲਈ ਇੰਨਾ ਸੋਚਣਗੇ ਤੇ ਜਲਦ ਹੀ ਇਸ ਲਾਇਲਾਜ ਬਿਮਾਰੀ ਤੋਂ ਅਸੀਂ ਹੱਲ ਪਾ ਸਕਾਂਗੇ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਗੱਲਬਾਤ ਕਰ ਰਹੇ ਸੀ head of the department Gupta ji ਨਾਲ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਦੇ ਬਾਰੇ ਸਿੰਪਟਮਸ ਵੀ ਦੱਸੇ ਆ, ਉਸ ਦਾ ਇਲਾਜ ਵੀ ਦੱਸਿਆ ਤੇ ਇਹ ਵੀ ਦੱਸਿਆ ਕਿ ਇਹਨੂੰ ਛੁਪਾਉਣ ਦੀ ਜ਼ਰੂਰਤ ਨਹੀਂ ਤੇ ਘਬਰਾਉਣ ਦੀ ਜ਼ਰੂਰਤ ਨਹੀਂ, ਬਲਕਿ ਡਾਕਟਰ ਕੋਲ ਜਾ ਕੇ ਆਪਣੀ ਗੱਲ ਦੱਸੋ ਤੇ ਇਸ ਦਾ ਇਲਾਜ ਪੋਸੀਬਲ ਹੈ। ਜਿਹੜੀ ਰੋਬੋਟਿਕ ਦੀ ਗੱਲ ਦੱਸੀ ਹੈ, ਉਹ ਵੀ ਕਲੀਅਰ ਕੀਤੀ ਹੈ ਕਿ ਉਹ ਕਿਸ ਸਟੇਜ ਤੱਕ ਤੁਸੀਂ ਜਾ ਸਕਦੇ ਹੋ, ਕਿਸ ਸਟੇਜ ਤੱਕ ਹੋ ਸਕਦਾ ਹੈ। ਜਿੱਥੇ ਤੱਕ ਖਰਚੇ ਦਾ ਹਰੇਕ ਬੰਦੇ ਦੇ ਜ਼ਿਹਨ ਦੇ ਵਿੱਚ ਰਹਿੰਦਾ ਕਿ ਖਰਚਾ ਬਹੁਤ ਜ਼ਿਆਦਾ ਹੁੰਦਾ, ਉਹ ਵੀ ਅਸੀਂ ਬਰੀਫ ਕੀਤਾ ਹੈ। ਸੋ ਕੈਂਪ ਦੀ ਵੀ ਗੱਲ ਕੀਤੀ ਹੈ, ਜਦੋਂ ਪਟਿਆਲਾ ਦੇ ਵਿੱਚ ਕੈਂਪ ਹੋਣਗੇ ਤਾਂ ਅਸੀਂ ਜ਼ਰੂਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਮੈਸੇਜ ਪਹੁੰਚਾਵਾਂਗੇ ਕਿ ਡਾਕਟਰ ਸਾਹਿਬ ਕਦੋਂ ਕੈਂਪ ਲਗਾਉਣਗੇ। ਤੇ ਤੁਸੀਂ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕ ਇਸ ਬਿਮਾਰੀ ਤੋਂ ਪੀੜਤ ਨੇ, ਖਰਚੇ ਤੋਂ ਘਬਰਾ ਕੇ ਡਰੇ ਹੋਏ ਨੇ, ਉਹ ਇਹਨਾਂ ਦੇ ਕੈਂਪ ਦੇ ਵਿੱਚ ਆ ਕੇ ਵੀ ਲਾਹਾ ਲੈਣ। ਜੇਕਰ ਇਲਾਜ ਕਰਾਉਣਾ, ਤੁਸੀਂ ਫੋਰਟਿਸ ਦੇ ਵਿੱਚ ਜਾ ਕੇ ਵੀ ਕਰਵਾ ਸਕਦੇ ਹੋ, ਪਰ ਇਸ ਤੋਂ ਡਰਨ ਦੀ ਜਾਂ ਇਸ ਨੂੰ ਲੁਕਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਕੈਮਰਾਮੈਨ ਦੇ ਨਾਲ ਅਨੁਰਾਗ ਸ਼ਰਮਾ, Arth T V Punjab ਦੇ ਲਈ।